ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਇਹ ਦਰਖਤ ਸਾਹਮਣੇ ਨਜ਼ਰ ਆ ਰਹੇ ਹੋਣਗੇ। ਇਹ ਬਜ਼ੁਰਗ ਆ, ਪਿੰਡ ਚੰਦ ਭਾਨ ਦੇ ਬਜ਼ੁਰਗ ਆ ਤੇ ਇਹਨਾਂ ਨੇ ਪਿਛਲੇ ਸਾਲ ਆ ਜਿਹੜੇ ਇਹ ਦਰਖਤ ਲਗਾਏ ਸੀ ਤੇ ਅੱਜ ਛਾਂ ਦਿੰਦੇ ਆ। ਬਿਲਕੁਲ ਬਹੁਤ ਵਧੀਆ ਜਿਹੜੀ ਛਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਸੰਘਣੀ ਛਾਂ, ਤੇ ਦਰਖਤ ਲਗਾਉਣੇ ਚਾਹੀਦੇ ਤੇ ਦਰਖਤ ਲਗਾਉਣ ਦੀ ਜਿਹੜੇ ਸਾਵਣ ਦਾ ਮਹੀਨਾ ਆਇਆ ਸੀ ਤੇ ਉਸ ਵਿੱਚ ਦਰਖਤ ਬਹੁਤ ਲਗਾਏ ਗਏ ਆ। ਹੁਣ ਵੀ ਇਸ ਸਾਲ ਵੀ ਇਹ ਜਿਹੜਾ ਇਹਨਾਂ ਬਜ਼ੁਰਗਾਂ ਵੱਲੋਂ ਆ ਜਿਹੜਾ ਮਨਰੇਗਾ ਮਜ਼ਦੂਰ ਦੇ ਵਿੱਚ ਕੰਮ ਕੀਤਾ ਗਿਆ ਤਾਂ ਦਰਖਤ ਲਗਾਏ ਗਏ ਆ ਬਹੁਤ ਸਾਰੇ। ਪਰ ਇਹ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ ਜਿਹੜਾ ਦਰਖਤ ਜਿਸ ਦੇ ਥੱਲੇ ਖੜੇ ਆ ਬਜ਼ੁਰਗ, ਤਾਂ ਉਹ ਪਿਛਲੇ ਸਾਲ ਲਗਾਇਆ ਗਿਆ ਸੀ। ਤੁਸੀਂ ਦੇਖ ਰਹੇ ਹੋ ਛਾਂ ਦਾ, ਇੱਥੋਂ ਆਉਣ ਜਾਣ ਵਾਲੇ ਲੋਕ ਵੀ ਆਨੰਦ ਮਾਣਨਗੇ ਤੇ ਵਾਤਾਵਰਨ ਆ ਜਿਹੜਾ ਉਹ ਵੀ ਅਨੁਕੂਲ ਹੋਵੇਗਾ, ਜੋ ਕਿ ਜ਼ਹਿਰੀਲਾ ਪਾਇਆ ਜਾ ਰਿਹਾ। ਪੰਜਾਬ ਦੇ ਪਾਣੀਆਂ ਦੇ ਉੱਪਰ ਸੰਕਟ ਹੈ ਤੇ ਪੰਜਾਬ ਦੀ ਜਿਹੜੀ ਹਰਿਆਲੀ ਆ ਉਹ ਖਤਮ ਹੁੰਦੀ ਜਾ ਰਹੀ ਹੈ ਤੇ ਜਿਹੜਾ ਕਿ ਮੀਂਹ ਬਾਰਿਸ਼ ਨਾ ਹੋਣਾ, ਇਹ ਵੀ ਇੱਕ ਦਰਖਤ ਨਾ ਹੋਣਾ ਵੱਡਾ ਕਾਰਨ ਮੰਨਿਆ ਜਾਂਦਾ ਹੈ। ਤਾਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਰਕਾਰ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜਾ ਉਪਰਾਲੇ ਕਰ ਰਹੀ ਆ ਦਰਖਤ ਲਗਵਾਉਣ ਦੇ, ਤਾਂ ਇਹੀ ਉਪਰਾਲਾ ਸਰਕਾਰ ਦੇ ਦੁਆਰਾ ਕੀਤਾ ਗਿਆ ਸੀ। ਤੁਸੀਂ ਇੱਥੋਂ ਲੈਣਵਾਰ ਸਾਹਮਣੇ ਦਰਖਤ ਦੇਖ ਰਹੇ ਹੋਵੋਗੇ ਤਾਂ ਇਹਨਾਂ ਬਜ਼ੁਰਗਾਂ ਨੇ ਲਗਾਏ ਹੋਏ ਇਹ ਦਰਖਤ ਪਿਛਲੀ ਵਾਰ ਵੀ ਜਦੋਂ ਮਨਰੇਗਾ ਦੇ ਵਿੱਚ ਕੰਮ ਕਰਦੇ ਸੀ ਤਾਂ ਉਦੋਂ ਲਗਾਏ ਗਏ ਸੀ। ਤਾਂ ਇਹ ਜੀਂਦਾ ਰੋਡ ਨੂੰ ਜਾਂਦਾ ਹੋਇਆ ਰਸਤਾ ਸਾਹਮਣੇ ਦਿਖਾ ਦਿੰਨੇ ਹਾਂ ਅਸੀਂ ਤਸਵੀਰਾਂ ਦੇ ਵਿੱਚ, ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਉਹ ਸਾਹਮਣੇ ਦਰਖਤ ਉਧਰਲੇ ਪਾਸੇ ਵੀ ਲੱਗੇ ਹੋਏ ਆ। ਤਾਂ ਬਹੁਤ ਵਧੀਆ ਜਿਹੜੀ ਸੜਕ ਤੇ ਤੁਹਾਨੂੰ ਹਰਿਆਲੀ ਦਿਖੇਗੀ ਤੇ ਹਰਿਆਲੀ ਵਾਲੇ ਰੁੱਖ ਆ, ਛਾਂ ਵਾਲੇ ਰੁੱਖ ਆ। ਗੱਲਬਾਤ ਕਰਾਂਗੇ ਆਪਾਂ ਬਜ਼ੁਰਗਾਂ ਦੇ ਨਾਲ ਤੇ ਪੁੱਛਦੇ ਆ ਇਹਨਾਂ ਨੂੰ ਕਿੰਨੇ ਦਰਖਤ ਐਤਕੀਂ ਲਾਏ ਆ ਤੇ ਪਿਛਲੇ ਸਾਲ ਵੀ ਲਗਾਏ ਸੀ। ਬਾਪੂ, ਸਤਿ ਸ਼੍ਰੀ ਅਕਾਲ ਜੀ। ਕਿਵੇਂ, ਠੀਕ ਹੋ ਜੀ?
ਠੀਕ ਹੈ ਜੀ।
ਫਿਰ ਮਨਰੇਗਾ 'ਚ ਕੰਮ ਕਰ ਰਹੇ ਹੋ ਜੀ? ਹਾਂਜੀ। ਤੇ ਬਾਪੂ ਜੀ, ਆ ਦਰਖਤ ਜਿਹੜੇ ਇਸ ਵਾਰ ਕਿੰਨੇ ਕੁ ਜਿਹੜੇ ਦਰਖਤ ਲਾਏ ਆ ਤੁਸੀਂ?
500-600 ਦਰਖਤ ਲਾਏ।
500-600 ਦਰਖਤ ਲਗਾ ਦਿੱਤਾ ਜੀ। ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਦਰਖਤ ਲਾਉਣ ਦੇ ਵਾਸਤੇ?
ਦਰਖਤ ਲਾਉਣੇ ਚਾਹੀਦੇ ਜੀ।
ਵੱਧ ਤੋਂ ਵੱਧ ਲਾਉਣੇ ਚਾਹੀਦੇ। ਜੀ, ਜੀ, ਜੀ। ਤਾਂ ਜਿਹੜੇ ਮਨਰੇਗਾ ਮਜ਼ਦੂਰੀ ਤਾਂ ਮਿਲ ਜਾਂਦੀ ਹੈ, ਤੁਸੀਂ ਕੰਮ ਕਰਦੇ ਹੋ, ਦਰਖਤ ਲਗਾਏ ਸੀ?
ਮਿਲ ਜਾਂਦੀ ਹੈ।
ਹਾਂਜੀ, ਕਈ ਵਾਰ ਇਹ ਹੁੰਦਾ ਕਿ ਦਰਖਤ ਵੀ ਲਗਾ ਦਿੱਤੇ, ਚਲੋ ਤੁਸੀਂ ਉਹੀ ਕੰਮ ਕਰਨਾ ਹੁੰਦਾ ਹੈ ਨਾ, ਬੰਦੇ ਨੇ ਮਿਹਨਤ ਕੀਤੀ ਹੈ ਤਾਂ ਉਹਨਾਂ ਨੂੰ ਮਜ਼ਦੂਰੀ ਜ਼ਰੂਰ ਮਿਲਣੀ ਚਾਹੀਦੀ ਹੈ। ਅਸੀਂ ਵੀ ਉਹਨਾਂ ਨੂੰ ਕਵਾਂਗੇ, ਭੈਣ ਭਰਾਵਾਂ ਨੂੰ, ਜਿਹੜੇ ਵੀਰ ਸਾਡੇ ਅਫਸਰਸ਼ਾਹ ਨੇ, ਉਹਨਾਂ ਨੂੰ ਕਵਾਂਗੇ ਕਿ ਇਹਨਾਂ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਤੇ ਇਹਨਾਂ ਦੀ ਮਜ਼ਦੂਰੀ ਵੀ ਮਿਲਣੀ ਚਾਹੀਦੀ ਹੈ ਜੇਕਰ ਕਿਸੇ ਦੀ ਪੈਂਡਿੰਗ ਪਈ ਹੈ। ਤਾਂ ਗੱਲਬਾਤ ਆਪਾਂ ਦੂਜੇ ਬਜ਼ੁਰਗ ਨਾਲ ਵੀ ਕਰਾਂਗੇ ਆਪਾਂ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਹੋ ਜੀ?
ਠੀਕ ਹੈ ਜੀ, ਠੀਕ।
ਦਰਖਤ ਲਗਾ ਕੇ ਤੁਸੀਂ ਬਹੁਤ ਵਧੀਆ ਕੰਮ ਕੀਤਾ। ਅੱਜ ਪਹਿਲਾਂ ਤਾਂ ਤੁਸੀਂ ਆਨੰਦ ਮਾਣ ਰਹੇ ਹੋ ਇੱਥੇ, ਹੈ ਨਾ?
ਹਾਂਜੀ, ਹਾਂ।
ਛਾਂ ਦਾ। ਹਾਂ। ਤੇ ਕਿੰਨੇ ਦਰਖਤ ਪਿਛਲੀ ਵਾਰੀ ਇਹ ਲਗਾਏ ਸੀ ਜਿਹੜੇ ਤੁਸੀਂ?
ਮੇਰੇ ਖਿਆਲ 300-400 ਹੀ ਇਹ ਸੀਗਾ।
ਜੀ, ਤਾਂ ਮੈਂ ਤੁਹਾਨੂੰ ਪਿਛਲੀ ਵਾਰੀ ਵੀ ਇੱਥੋਂ ਦੀ ਜਦੋਂ ਲੰਘਦਾ ਸੀ ਤਾਂ ਦੇਖਦਾ ਹੁੰਦਾ ਸੀ ਕਿ ਤੁਸੀਂ ਦਰਖਤ ਆ ਜਿਹੜੇ ਉਹ ਲਗਾਏ ਸੀ, ਹੈ ਨਾ?
ਲਗਾਏ ਸੀ, ਹਾਂ।
ਤਾਂ ਇਸ ਵਾਰ ਸਾਫ਼ ਸਫਾਈ ਫਿਰ ਕਰ ਦਿੱਤੀ ਇਹਨਾਂ ਦੇ ਥੱਲੋਂ ਜੀ?
ਹਾਂਜੀ, ਹਾਂ, ਕਰੀ ਜਾਂਦੇ ਆ।
ਤਾਂ ਕਿੰਨੇ ਕੁ ਦਰਖਤ ਸੀ ਇਹ ਜਿਹੜੇ ਲਗਾਏ ਸੀ ਤੁਸੀਂ?
ਬਹੁਤ ਲਗਾਏ ਸੀ, ਬੱਕਰੀਆਂ ਬੁੱਕਰੀਆਂ ਨੇ ਮਚਾ ਤੇ।
ਅੱਛਾ, ਵਿੱਚੋਂ ਬੱਕਰੀਆਂ ਖਾ ਗਈਆਂ ਕੁਝ, ਤੁਹਾਡੇ ਕਹਿਣ ਦਾ ਮਤਲਬ।
ਹਾਂ।
ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬੱਕਰੀਆਂ ਵਾਲਿਆਂ ਨੂੰ?
ਵੀ ਤੁਸੀਂ ਬਚਾਓ ਇਹਨਾਂ ਨੂੰ।
ਹਾਂ, ਵੀ ਤੁਸੀਂ ਹੁਣ ਮਿਹਨਤ ਕਰਕੇ, ਹੈ ਨਾ। ਆਹ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਇੱਥੇ ਬਾਪੂ ਹੋਰਾਂ ਨੇ ਜਿਹੜੀ ਚਾਹ ਬਣਾਉਣੀ ਜਿਹੜੀ ਸ਼ੁਰੂ ਕੀਤੀ ਸੀ ਤੇ ਮੈਂ ਲੰਘ ਰਿਹਾ ਸੀ, ਮੈਂ ਸੋਚਿਆ ਚਲੋ ਵੀ ਆਪਾਂ ਦਿਖਾਈਏ। ਆਹ ਅਸੀਂ ਦੇਖ ਰਹੇ ਹਾਂ ਸਫਾਈ ਕੀਤੀ ਹੋਈ ਹੈ ਨਾ ਦਰਖਤਾਂ ਦੇ ਨਾਲੋਂ, ਤੇ ਇੱਥੋਂ ਜਿਹੜਾ ਪਾਣੀ ਵੀ ਪਾਇਆ ਜਾਂਦਾ ਦਰਖਤਾਂ ਲਗਾਉਣ ਦੇ ਨਾਲ, ਜਿਹੜਾ ਖਾਲਾ ਹੈਗਾ, ਜਿਹੜਾ ਲਾਈਨ ਤੇ ਦਰਖਤ ਲਗਾਏ ਆ। ਤਾਂ ਬਾਪੂ ਜੀ, ਕੋਈ ਹੋਰ ਸੁਨੇਹਾ ਦੇਣਾ ਚਾਹੋਗੇ ਤੁਸੀਂ ਜੀ?
ਬਸ ਠੀਕ ਹੈ ਜੀ।
ਜੀ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਠਾਕ ਜੀ।
ਦਰਖਤ ਲਗਾਏ ਆ, ਫਿਰ ਅੱਜ ਛਾਂ ਦਾ ਆਨੰਦ ਮਾਣ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹੀ ਕਹਿੰਦੇ ਵੀ ਹਰੇਕ ਰਾਹ ਤੇ ਆਹ ਕੰਮ ਹੋਣਾ ਚਾਹੀਦਾ। ਐਤਕੀ 500 ਬੂਟਾ ਆਪਾਂ ਪਿਛਲੇ ਸਾਲ ਲੱਗਿਆ, 500 ਹੀ ਐਤਕੀ ਲਾਤਾ। ਸਾਫ ਸਫਾਈ ਸਾਹੀ ਡਿਊਟੀ ਕਰਦੇ ਆ ਪੂਰੀ। ਸਰਕਾਰ ਵਧੀਆ ਕੰਮ ਚ ਢੰਗ ਨਾਲ ਕੰਮ ਪੈਸਾ ਧੇਲਾ ਪਾਈ ਜਾਂਦੀ ਹੈ ਤੇ ਸਾਰਾ ਕੰਮ ਵਧੀਆ ਕਰ ਰਹੀ ਹੈ। ਅਸੀਂ ਕਹਿੰਦੇ ਵੀ ਹਰੇਕ ਪਿੰਡ, ਹਰੇਕ ਰਾਹ ਦੇ ਉੱਤੇ ਪੌਦੇ ਲੱਗਣੇ ਚਾਹੀਦੇ ਆ ਤੇ ਸਭ ਬਿਲਕੁਲ ਵਧੀਆ ਵਾਰਸ ਹੁੰਦੀ ਆ, ਫੇਰ ਹੀ ਆਨੰਦ ਆਉਂਦਾ ਹੈ।
ਫੇਰ ਹੀ ਵਾਰਸ ਹੁੰਦੀ ਆ।
ਹਾਂ, ਫਿਰ ਨਾਲੇ ਜਦੋਂ ਕੋਈ ਲੰਘਦਾ ਵੀ ਆ, ਚਲੋ ਛਾਂ ਦੇ ਥੱਲੇ ਬੈਠਦਾ ਤਾਂ ਵਧੀਆ। ਇਹ ਜਿਹੜੇ ਦਰਖਤ ਆ, ਇਹ ਆਕਸੀਜਨ ਦਾ ਕੰਮ ਕਰਦੇ ਆ, ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਵੀ ਕਰਦੇ ਆ। ਸ਼ੁੱਧ ਹਵਾ ਹੋਊਗੀ ਤਾਂ ਜਿਹੜੀ ਆਪਾਂ ਬਿਮਾਰੀਆਂ ਤੋਂ ਬਚ ਸਕਾਂਗੇ। ਆਮ ਦਿਹਾੜੀਦਾਰ ਲੋਕਾਂ ਲਈ ਇਹ ਦਰਖਤ ਬਹੁਤ ਜ਼ਰੂਰ ਹੈ, ਜ਼ਰੂਰੀ ਹੈ ਜੀ ਆਮ ਲੋਕਾਂ ਲਈ।
ਬਹੁਤ ਜ਼ਰੂਰੀ ਹੈ।
ਜੇਕਰ ਦਰਖਤ ਹੋਣਗੇ, ਬਾਰਿਸ਼ ਹੋਵੇਗੀ ਸਮੇਂ ਸਿਰ, ਤਾਂ ਆਪਾਂ ਨੂੰ ਉਸ ਦਾ ਜਿਹੜਾ ਹਰ ਇੱਕ ਬੰਦੇ ਨੂੰ ਹੀ ਇਸ ਚੀਜ਼ ਦਾ ਫਾਇਦਾ।
ਫਾਇਦਾ ਜੀ।
ਫਾਇਦਾ। ਜੇਕਰ ਕਿਸਾਨਾਂ ਦੀ ਗੱਲ ਕਰੀਏ, ਬਾਰਿਸ਼ ਹੋਵੇਗੀ, ਇਸ ਵਾਰ ਝੋਨਾ ਕਿਵੇਂ ਸੁੱਕ ਰਿਹਾ ਸੀ, ਹੈ ਨਾ ਜੀ? ਹਾਂ, ਤਾਂ ਦਰਖਤ ਇਹਨਾਂ ਜਿਹੜੇ ਦਰਖਤ ਤੁਸੀਂ ਤਾਂ ਲਗਾ ਦਿੱਤੇ ਆ, ਸਰਕਾਰ ਨੇ ਤੁਹਾਨੂੰ ਦੇ ਦਿੱਤੇ ਆ, ਇਹਨਾਂ ਦਾ ਕਿਸਾਨਾਂ ਨੂੰ ਵੀ ਫਰਜ਼ ਬਣਦਾ ਕਿ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ।
ਦੇਖਭਾਲ ਕਰ ਲੈਣ, ਆਪਦੇ ਮੱਥੇ ਦਾ ਆਪਦਾ ਸੰਭਾਲ ਕਰਨ।
ਹਾਂ, ਮੱਥੇ ਤੇ ਸੰਭਾਲ ਕਰਨ ਆਪਣੀ, ਜਿੱਥੋਂ ਤੱਕ ਜ਼ਮੀਨ ਆਉਂਦੀ ਹੈ।
ਰਾਖੀ ਕਰਨ।
ਨਹੀਂ ਕਰਦੇ।
ਹਾਂਜੀ।
ਨਹੀਂ ਕਰਦੇ।
ਇਹਨਾਂ ਨੂੰ ਤਾਂ ਫਾਇਦਾ ਵੱਧ ਹੈ ਵੀ ਆਪਦੇ ਘਰ ਕਿਸੇ ਬਹਿ ਕੇ ਰੋਟੀ ਪਾਣੀ, ਚਾਹ ਪਾਣੀ ਪੀਣ।
ਹਾਂ, ਤੁਸੀਂ ਇੱਥੇ ਦੇਖੋ ਕਿਵੇਂ ਆਨੰਦ ਮਾਣ ਰਹੇ ਹੋ, ਛਾਂ ਥਾਂ ਚੁੱਲ੍ਹਾ ਬਣਾਇਆ, ਫਿਰ ਤੁਸੀਂ ਚਾਹ ਬਣਾ ਰਹੇ ਸੀ ਹੁਣ?
ਅੱਛਾ, ਚਾਹ ਬਣਾਉਂਦੇ ਸੀ, ਚਾਹ ਪੀ ਕੇ ਫਿਰ ਕੰਮ ਤੇ ਲੱਗਣਾ।
ਫਿਰ ਇੱਥੋਂ ਸਫਾਈ ਕਰਨੀ ਹੈ ਯਾਨੀ।
ਬਿਲਕੁਲ ਜੀ। ਤਾਂ 8 ਵਜੇ ਸੁਬਾਹ ਕੰਮ ਤੇ ਆਉਣੇ ਆ, 1 ਵਜੇ ਛੁੱਟੀ ਕਰਕੇ 2 ਵਜੇ ਫਿਰ ਆਪਦੇ ਕੰਮ ਤੇ ਹਾਜ਼ਰ ਹੈ। 5 ਵਜੇ ਫਿਰ ਛੁੱਟੀ ਹੈ।
ਸਰਕਾਰ ਨੂੰ ਕਹਿਣਾ ਚਾਹੋਗੇ ਕਿ ਵੀ ਤੁਹਾਨੂੰ ਕੁਝ ਬੰਦਿਆਂ ਨੂੰ ਇੱਥੇ ਪੱਕਾ ਰੱਖ ਲਿਆ ਜਾਵੇ, ਜਿੱਥੇ ਜਿੱਥੇ ਦਰਖਤ ਲੱਗੇ ਹੁੰਦੇ ਆ ਜਿਵੇਂ?
ਪੱਕੇ ਰੱਖੇ ਜਾਣ।
ਹਾਂ।
15-20 ਬੰਦੇ ਪੱਕੇ ਰੱਖਣ, ਇਹਨਾਂ ਦੀ ਵੇਖਭਾਲ ਹੋਵੇ।
ਦੇਖਭਾਲ ਹੋਵੇ।
ਕਿਤੇ ਵਾੜ ਕੀਤੀ ਜਾਵੇ, ਕੋਈ ਇਹਨੂੰ ਪਾਣੀ ਪਾਵੇ, ਕੋਈ ਪੱਠੇ ਮਾਰਨ, ਕੋਈ ਰਾਹ ਸਾਫ਼ ਕਰਨ। ਨਾਲ ਤਾਂ ਲਾਂਘਾ ਟਾਪਾ ਸਹੀ ਬਣੇ ਤੇ ਨਾਲੇ ਆਪਣਾ ਦਰਖਤ ਛੇਤੀ ਛੇਤੀ ਤਿਆਰ ਹੋਣੇ।
ਇਹ ਛੇਤੀ ਹੋ ਜਾਣ। ਜਿਵੇਂ ਹੁਣ ਇੱਕ ਸਾਲ 'ਚ ਬਹੁਤ ਵੱਡਾ ਬੂਟਾ ਹੋ ਗਿਆ, ਦੇਖਣ ਨੂੰ ਗੱਲ ਕਰੀਏ ਆਪਾਂ, ਬਹੁਤ ਤਕੜਾ, ਜਿਹੜਾ ਛਾਂ ਦੇ ਇੱਥੇ ਕਾਫੀ ਜਿਹੜੀ ਛਾਂ ਹੋ ਗਈ ਹੈ ਚੌੜੀ ਲੰਬੀ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ। ਹੁਣ ਵੇਖ ਲਓ, 11 ਫੁੱਟ ਤੱਕ ਉਚਾਈ 'ਚ ਹੈ।
ਉਚਾਈ 'ਚ ਹੋ ਗਿਆ, ਹਾਂਜੀ। ਤੇ ਬਾਕੀ ਜਿਹੜੇ ਸਾਰੇ ਦਰਖਤ ਲੱਗੇ ਆ, ਛਾਂ ਵਾਲੇ ਲੱਗੇ ਹੋਏ ਆ।
ਛਾਂ ਵਾਲੇ ਹੀ ਆ ਸਾਰੇ।
ਸਾਰੇ ਛਾਂ ਵਾਲੇ ਲੱਗੇ ਹੋਏ ਆ, ਚੌੜਾ ਪੂਰਾ ਬੂਟਾ ਜਾਂਦਾ ਹੈ ਨਾ ਫੈਲਦਾ ਜੀ।
ਬਿਲਕੁਲ।
ਜੀ, ਜੀ, ਜੀ। ਤਾਂ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਦੇਖੋ ਬਜ਼ੁਰਗ ਆ ਵਿਚਾਰੇ, ਤਾਂ ਇਹ ਜਿਹੜੇ ਕਿ ਇੰਨੀ ਉਮਰ ਦੇ ਹੁੰਦੇ ਆ, ਇਹਨਾਂ ਨੂੰ ਨਾਲ ਹੀ ਖਾਲਾ ਹੈਗਾ, ਤਾਂ ਦਰਖਤਾਂ ਦੀ ਜਿਹੜੀ ਦੇਖਭਾਲ ਦੇ ਲਈ ਰੱਖ ਲੈਣਾ ਚਾਹੀਦਾ ਸਰਕਾਰ ਨੂੰ। ਜੇ ਕੋਈ ਸਰਕਾਰ ਪੈਸਾ ਖਰਚ ਕਰਦੀ ਹੈ, ਬਜਟ ਦੇ ਵਿੱਚ ਦਰਖਤਾਂ ਦੇ ਲਈ ਪੈਸਾ ਰੱਖਦੀ ਹੈ ਕਿ ਸਾਡੇ ਜਿਹੜਾ ਪੰਜਾਬ ਆ, ਜਿਹੜਾ ਪੂਰਾ ਦੇਸ਼ ਆ, ਉਹਦੇ ਵਿੱਚ ਦਰਖਤ ਲਗਾਏ ਜਾਣ ਤੇ ਜਿਹੜੀ ਸਾਨੂੰ ਸ਼ੁੱਧ ਹਵਾ ਮਿਲ ਸਕੇ, ਆਕਸੀਜਨ ਵਧੀਆ ਮਿਲ ਸਕੇ। ਤੇ ਜਿਹੜੇ ਖੇਤੀ ਦੇ ਉੱਪਰ ਸੰਕਟ ਆ ਰਹੇ ਆ ਦਰਖਤਾਂ ਦੀ ਵਜ੍ਹਾ ਕਰਕੇ, ਪਾਣੀ ਜਿਹੜਾ ਥੱਲੇ ਜਾ ਰਿਹਾ ਉਸ ਦੀ ਵਜ੍ਹਾ ਕਰਕੇ, ਬਾਰਿਸ਼ ਨਾ ਹੋਣ ਦੀ ਵਜ੍ਹਾ ਕਰਕੇ ਜਿਹੜੇ ਦਰਖਤ ਨਹੀਂ ਹੈਗੇ, ਤਾਂ ਸਰਕਾਰ ਇੰਨੇ ਪੈਸੇ ਵੀ ਖਰਾਬ ਕਰ ਰਹੀ ਹੈ, ਆਪਾਂ ਕਹਿ ਦਈਏ ਕਿ ਲੋਕਾਂ ਲਈ ਉਪਰਾਲੇ ਕਰ ਰਹੀ ਹੈ, ਪਰ ਉਹ ਇਹਨਾਂ ਦਾ ਕਹਿਣਾ ਕਿ ਵੀ ਬੱਕਰੀਆਂ ਜਿਹੜੀਆਂ ਖਾ ਜਾਂਦੀਆਂ ਨੇ ਤਾਂ ਉਹਨਾਂ ਨੂੰ ਰੱਖ ਲਿਆ ਜਾਵੇ, ਤਾਂ ਇਹਨਾਂ ਬਜ਼ੁਰਗਾਂ ਨੂੰ ਕੋਈ ਬੰਦਿਆਂ ਦਾ ਇੰਤਜ਼ਾਮ ਕੀਤਾ ਜਾਵੇ ਇਹਨਾਂ ਦਰਖਤਾਂ ਦੇ ਲਈ, ਤਾਂ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਸਰਕਾਰ ਦਾ ਜਿਹੜਾ ਉਹ ਸਿੱਧ ਹੋ ਸਕਦਾ। ਤੇ ਇਹ ਜਿਹੜੀ ਸੜਕਾਂ ਨੇ, ਸੜਕਾਂ ਦੇ ਨਾਲੋਂ ਨਾਲ ਜਿਹੜੀ ਕੀ ਕਹਿ ਦਈਏ ਆਪਾਂ, ਦੇਖੋ ਹਰਿਆਲੀ ਆ, ਤਾਂ ਇਹ ਹਰਿਆਲੀ ਦਾ ਕੰਮ ਕਰ ਸਕਦੇ ਆ ਵਧੀਆ ਵੀ। ਇਹ ਹੋਣਗੇ, ਦਰਖਤਾਂ ਦੀ ਸਾਂਭ ਸੰਭਾਲ ਕਰਨਗੇ ਬਜ਼ੁਰਗ, ਤਾਂ ਬਹੁਤ ਵਧੀਆ ਛੇਤੀ ਦਰਖਤ ਵੀ ਪਲ ਜਾਣਗੇ ਤੇ ਛਾਂ ਵਾਲੇ ਵੀ ਬਣ ਜਾਣਗੇ ਤੇ ਵਧੀਆ ਜਿਹੜਾ ਵਾਤਾਵਰਨ ਆ ਉਹ ਅਨੁਕੂਲ ਹੋ ਜਾਵੇਗਾ। ਤਾਂ ਦੋਸਤੋ, ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਇਹ ਮੈਸੇਜ ਆ ਜਿਹੜਾ ਲੋਕਾਂ ਤੱਕ ਆ ਜਿਹੜਾ ਵਧੀਆ ਜਾਣਾ ਚਾਹੀਦਾ। ਧੰਨਵਾਦ ਜੀ।